ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਸੋ ਮੇਰੇ ਬਹੁਤ ਹੀ ਸਤਿਕਾਰਯੋਗ ਈਟੀਟੀ ਉਨਾਹਠ ਸੌ ਚੁਰਾਨਵੇਂ ਕੇਡਰ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਕਿ ਆਪਣੀ ਜਿਹੜੀ ਸਕਰੂਟਨੀ ਹੁਣ ਹੋਈ ਆ ਐਨ ਆਈ ਓ ਐਸ ਦੀ, ਸੋ ਤੇਰਾਂ ਤਰੀਕ ਨੂੰ ਜਿਹੜੇ ਐਬਸੈਂਟ ਵਾਲੇ ਸਾਥੀ ਸੱਦੇ ਗਏ ਆ। ਸੋ ਬਹੁਤ ਸਾਰੇ ਸਾਥੀਆਂ ਦੇ ਸਾਰੇ ਹੀ ਆਗੂਆਂ ਨੂੰ ਮੈਸੇਜ ਫੋਨ ਆ ਰਹੇ ਸੀ ਕਿ ਸਰ ਹੁਣ ਅੱਗੇ ਕੀ ਬਣੂਗਾ ਦੱਸੋ, ਜਾਂ ਕਿਸੇ ਤਰ੍ਹਾਂ ਦੀ ਹਰ ਸਾਥੀ ਨੂੰ ਜਿਹੜੀ ਟੈਨਸ਼ਨ ਹੁੰਦੀ ਆ, ਕਿਉਂਕਿ ਅਸੀਂ ਲਗਭਗ ਪਿਛਲੇ ਦੋ ਸਾਲਾਂ ਤੋਂ ਜਿਹੜਾ ਸਰਕਾਰ ਦੇ ਮੂੰਹ ਕੰਨੀ ਦੇਖੀ ਜਾ ਰਹੇ ਹਾਂ। ਸੋ ਸਾਥੀਓ, ਤੁਹਾਨੂੰ ਦੱਸ ਦਈਏ ਕਿ ਤੇਰਾਂ ਤਰੀਕ ਨੂੰ ਜਿਹੜੀ ਕਾਉਂਸਲਿੰਗ ਹੈਗੀ ਆ ਐਬਸੈਂਟ ਵਾਲਿਆਂ ਦੀ, ਚੌਦਾਂ ਦੀ ਛੁੱਟੀ ਆ, ਪੰਦਰਾਂ ਸੋਲਾਂ ਨੂੰ ਡਿਪਾਰਟਮੈਂਟ ਜਾਵਾਂਗੇ, ਉੱਥੇ ਜਾ ਕੇ ਰਾਬਤਾ ਕਰਾਂਗੇ ਡਿਪਾਰਟਮੈਂਟ ਨਾਲ। ਸੋ ਜਿਵੇਂ ਵੀ ਅੱਗੇ ਦੀ ਕਾਰਵਾਈ ਕਰਨੀ ਹੋਈ, ਜੇ ਆਪਾਂ ਨੂੰ ਕੋਈ ਧਰਨਾ ਪ੍ਰੋਟੈਸਟ ਅਨਾਉਂਸ ਕਰਨਾ ਪਿਆ ਜਾਂ ਕਿਤੇ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਕੇਡਰ ਇਕੱਠਾ ਕਰਨਾ ਪਿਆ ਤਾਂ ਆਪਾਂ ਜ਼ਰੂਰ ਕਰਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਆਪਾਂ ਨੂੰ ਧਰਨੇ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਮਿਲਿਆ, ਚਾਹੇ ਕੋਈ ਇੱਕ ਦਿਨ ਦਾ ਧਰਨਾ ਹੋਵੇ, ਚਾਹੇ ਰੈਗੂਲਰ ਵਾਲਾ ਹੋਵੇ, ਕੋਈ ਦਸਾਂ ਦਿਨਾਂ ਦਾ ਹੋਵੇ, ਚਾਰਾਂ ਦਿਨਾਂ ਦਾ ਹੋਵੇ। ਸੋ ਇਸ ਲਈ ਤੁਸੀਂ ਤਿਆਰ ਰਹੋ। ਜੇਕਰ ਕਿਤੇ ਵੀ ਆਪਾਂ ਨੂੰ ਲੱਗਿਆ ਕਿ ਕੰਮ ਦੇ ਵਿੱਚ ਤਰੁੱਟੀ ਛੱਡ ਰਹੀ ਆ ਸਰਕਾਰ ਜਾਂ ਡਿਪਾਰਟਮੈਂਟ ਜਾਂ ਕੰਮ ਲੇਟ ਕਰ ਰਿਹਾ ਕਿਸੇ ਤਰ੍ਹਾਂ ਦਾ ਵੀ ਆਪਣਾ, ਤਾਂ ਆਪਣਾ ਜਿਹੜਾ ਹੱਲਾ ਬੋਲਣ ਦਾ ਈਟੀਟੀ ਦਾ ਰਿਕਾਰਡ ਆ ਜਾਂ ਜਿਹੜਾ ਇਹਨਾਂ ਦਾ ਸੰਘਰਸ਼ ਜਿਹੜਾ ਗੁੜਤੀ ਦੇ ਵਿੱਚ ਮਿਲਿਆ, ਤਾਂ ਉਹ ਜਿਹੜਾ ਸੰਘਰਸ਼ ਆ ਜ਼ਰੂਰ ਕੀਤਾ ਜਾਊਗਾ। ਸੋ ਆਪਾਂ ਤੇਰਾਂ ਤਰੀਕ ਦੀ ਵੇਟ ਕਰੀਏ, ਉਸ ਤੋਂ ਬਾਅਦ ਆਪਾਂ ਕੋਈ ਦੋ ਚਾਰ ਦਿਨ ਦੇਖ ਕੇ ਤਾਂ ਜੇ ਆਪਾਂ ਨੂੰ ਲੱਗਿਆ ਕਿ ਆਪਣਾ ਕੰਮ ਲੇਟ ਹੋ ਰਿਹਾ ਤਾਂ ਸਾਥੀਓ ਆਪਾਂ ਜਿਹੜਾ ਉਹ ਜ਼ਰੂਰ ਪ੍ਰੋਟੈਸਟ ਕਰਾਂਗੇ, ਧਰਨਾ ਲਾਵਾਂਗੇ, ਕਿਤੇ ਵੀ ਲਾਉਣਾ ਪਿਆ ਉਹ ਸਾਰੇ ਸਾਥੀਆਂ ਦੀ ਸਟੇਟ ਕਮੇਟੀ ਦੀ ਸਹਿਮਤੀ ਨਾਲ। ਸੋ ਥੋੜ੍ਹਾ ਜਿਹਾ ਤੇਰਾਂ ਤਰੀਕ ਤੱਕ ਆਪਾਂ ਵੇਟ ਕਰੀਏ, ਉਸ ਤੋਂ ਬਾਅਦ ਜਿਵੇਂ ਵੀ ਹੋਇਆ ਸਾਥੀਓ ਸਾਰੇ ਸਾਥੀਆਂ ਨੂੰ ਲਾਈਵ ਹੋ ਕੇ ਜਾਂ ਰਿਕਾਰਡਿੰਗ ਦੇ ਮਾਧਿਅਮ ਰਾਹੀਂ ਦੱਸ ਦਿੱਤਾ ਜਾਊਗਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।